ਅੱਜ ਇੱਕ ਗਜ਼ਬ ਦੀ ਮੈਂ ਖੋਜ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਹੋਇਆ ਇੰਜ ਸੀ ਕਿ ਦੋ ਗਰੁੱਪ ਬਣਾਏ ਗਏ ਸਨ ਚੂਹਿਆਂ ਦੇ। ਦੋਨਾਂ ਨੂੰ ਰੱਜ ਕੇ ਥਿੰਦਾ ਖੁਆਇਆ ਗਿਆ ਸੀ। ਇਹ ਵੇਖਣਾ ਸੀ ਕਿ ਉਹਨਾਂ ਦੇ ਸਰੀਰਾਂ ਉੱਤੇ ਥਿੰਦੇ ਦਾ ਕੀ ਮਾੜਾ ਅਸਰ ਦਿਖਣਾ ਹੈ। ਦੋਨਾਂ ਦੇ ਟੈਸਟ ਕੀਤੇ ਗਏ। ਜਦੋਂ ਛੇ ਮਹੀਨੇ ਇਹ ਚੀਜ਼ਾਂ ਤੁਰਦੀਆਂ ਰਹੀਆਂ, ਫਿਰ ਫੇਰ ਦੁਬਾਰਾ ਟੈਸਟ ਕੀਤੇ ਗਏ। ਵੇਖਣ ਵਿੱਚ ਆਇਆ ਕਿ ਇੱਕ ਗਰੁੱਪ ਦਾ ਤਾਂ ਜਿਗਰ ਵੀ ਖਰਾਬ ਹੋਇਆ ਪਿਆ ਸੀ, ਦਿਲ ਤੇ ਵੀ ਕਾਫੀ ਨਾੜੀਆਂ 'ਚ ਥਿੰਦਾ ਜੰਮਿਆ ਪਿਆ ਸੀ, ਦਿਮਾਗ ਤੇ ਵੀ ਜੰਮਿਆ ਪਿਆ ਸੀ, ਪਰ ਦੂਜੇ ਨੂੰ ਕੁਝ ਵੀ ਨਹੀਂ ਸੀ ਵਾਪਰਿਆ। ਕਮਾਲ ਹੋ ਗਿਆ। ਲੱਭਿਆ ਗਿਆ ਕਿ ਆਖਰ ਕੀ ਹੋਇਆ। ਪਤਾ ਜੇ ਕੀ ਵਾਪਰਿਆ ਸੀ? ਜਿਹੜੀ ਇੱਕ ਖੋਜਾਰਥੀ, ਯਾਨੀ ਉਹ ਵਿਦਿਆਰਥਣ ਜਿਹੜੀ ਦੂਜੇ ਪਾਸੇ ਦੇ ਗਰੁੱਪ ਨੂੰ ਖੁਆ ਰਹੀ ਸੀ, ਨਾਲੋਂ ਨਾਲ ਬਹੁਤ ਪਿਆਰ ਚ ਉਹਨਾਂ ਨੂੰ ਚੁੱਕਦੀ ਵੀ ਸੀ, ਹੱਥਾਂ ਦੇ ਵਿੱਚ ਵੀ ਚੁੰਮਦੀ ਵੀ ਸੀ ਤੇ ਫਿਰ ਉਹੀ ਖਾਣਾ ਖੁਆ ਦਿੰਦੀ ਸੀ ਜੋ ਦੂਜੇ ਗਰੁੱਪ ਦਾ ਉਹ ਮੁੰਡਾ ਖੁਆ ਰਿਹਾ ਸੀ। ਯਾਨੀ ਫਰਕ ਸਪਸ਼ਟ ਹੋ ਗਿਆ ਕਿ ਪਿਆਰ ਤੇ ਮੁਹੱਬਤ ਕਿੰਨਾ ਵੀ ਥਿੰਦੇ ਵਾਲਾ ਖਾਣਾ ਹੋਏ, ਉਹਨੂੰ ਸਰੀਰ ਉੱਤੇ ਮਾੜਾ ਅਸਰ ਪੈਣ ਨਹੀਂ ਦਿੰਦੀ। ਸੋ ਇਹਦਾ ਮਤਲਬ ਸਪਸ਼ਟ ਹੈ ਕਿ ਖਾਣੇ ਦਾ ਸਮਾਂ ਜੇ ਪਿਆਰ ਤੇ ਮੁਹੱਬਤ ਵਾਲਾ ਬਣਾ ਲਿਆ ਜਾਏ ਤਾਂ ਕੁਝ ਵੀ ਖਾ ਲਓ, ਫਿਰ ਵੀ ਠੀਕ ਰਿਹਾ ਜਾ ਸਕਦਾ। ਅਜ਼ਮਾਓ।